ਆਓ ਜੀ ਚੱਲਦੇ ਹਾਂ ਬੈਡਮਿੰਟਨ ਸਟੇਡੀਅਮ ਨਵਾਂ ਸ਼ਹਿਰ, ਜਿੱਥੇ ਟੂਰਨਾਮੈਂਟ ਚੱਲ ਰਿਹਾ। ਜਾਣਦੇ ਹਾਂ ਹੋਰ ਜਾਣਕਾਰੀਆਂ। ਆਓ ਚੱਲੀਏ ਸਟੇਡੀਅਮ ਨਵਾਂ ਸ਼ਹਿਰ। ਲਓ ਜੀ, ਨਵਾਂ ਸ਼ਹਿਰ ਬੈਡਮਿੰਟਨ ਸਟੇਡੀਅਮ ਵਿੱਚ ਟੂਰਨਾਮੈਂਟ ਚੱਲ ਰਿਹਾ ਸਤਾਈ ਤੋਂ ਉਨੱਤੀ ਜੂਨ ਦੋ ਹਜ਼ਾਰ ਚੌਵੀ। ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਇਸ ਟੂਰਨਾਮੈਂਟ ਵਿੱਚ ਪਹੁੰਚ ਰਹੀਆਂ ਨੇ। ਅੱਜ ਤੁਹਾਨੂੰ ਮਿਲਾਉਂਦੇ ਹਾਂ ਇੱਕ ਅਦਭੁਤ ਸ਼ਖਸੀਅਤ, ਉਹ ਤੁਹਾਨੂੰ ਦੱਸਣਗੇ ਆਪਣੇ ਬਾਰੇ ਤੇ ਸ਼ਹਿਰ ਰਾਹੋਂ ਵਿੱਚ ਇੱਕ ਸਟੇਡੀਅਮ ਬਣਨ ਜਾ ਰਿਹਾ, ਉਹਦੇ ਬਾਰੇ ਦੱਸਣਗੇ। ਆਓ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ।
ਅ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅ, ਮੈਂ ਮਾਸਟਰ ਬਖਸ਼ੀਸ਼ ਸਿੰਘ ਸੈਂਬੀ, ਰਿਟਾਇਰਡ ਸਾਇੰਸ ਮਾਸਟਰ। ਅ, ਬੜੀ ਖੁਸ਼ੀ ਦੀ ਗੱਲ ਹੈ, ਪ੍ਰਿੰਸੀਪਲ ਸਰਦਾਰ ਰਜਿੰਦਰ ਸਿੰਘ ਗਿੱਲ ਜੀ, ਇਹਨਾਂ ਦੇ ਉਪਰਾਲਾ ਸਦਕਾ ਇਹ ਪੱਚੀਵਾਂ ਬੈਡਮਿੰਟਨ ਟੂਰਨਾਮੈਂਟ ਜਿਹੜਾ ਨਵਾਂ ਸ਼ਹਿਰ ਦੀ ਇਸ ਧਰਤੀ ਤੇ ਹੋ ਰਿਹਾ ਹੈ। ਸੋ ਸਾਰਿਆਂ ਨੂੰ ਮੁਬਾਰਕਬਾਦ, ਜਿੰਨੇ ਵੀ ਪਲੇਅਰ ਖੇਡ ਰਹੇ ਆ, ਦੂਰੋਂ ਨੇੜੋਂ ਚੱਲ ਕੇ ਆਏ ਆ, ਸਾਰਿਆਂ ਨੂੰ ਸ਼ੁਭ ਇੱਛਾਵਾਂ ਜੀ। ਇਸ ਦੇ ਨਾਲ ਹੀ ਮੈਂ ਸਮੂਹ ਬੈਡਮਿੰਟਨ ਪ੍ਰੇਮੀਆਂ ਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਮੈਂ ਰਾਹੋਂ ਵਿਖੇ ਇੱਕ ਬਹੁਤ ਵੱਡਾ ਬੈਡਮਿੰਟਨ ਸਟੇਡੀਅਮ ਬਣ ਬਣਨ ਜਾ ਰਿਹਾ ਹੈ, ਜਿਸ ਦਾ ਕੰਮ ਚੱਲ ਰਿਹਾ, ਤਕਰੀਬਨ ਪੰਜਾਹ ਪਰਸੈਂਟ ਕੰਮ ਹੋ ਗਿਆ, ਜਿਹਦੇ ਵਿੱਚ ਸੱਤ ਕੋਰਟ ਹੋਣਗੇ, ਤਿੰਨ ਸੌ ਪਲੇਅਰ ਰਹਿਣ ਲਈ ਕਮਰੇ ਹੋਣਗੇ, ਜਿਮ ਹੋਏਗਾ, ਸਵਿਮਿੰਗ ਪੂਲ ਹੋਏਗਾ ਤੇ ਮੈਸ ਹੋਏਗੀ ਬੱਚਿਆਂ ਦੇ ਰਹਿਣ ਵਾਸਤੇ। ਦੋ ਲੈਂਟਰ ਮੇਰੇ ਪੈ ਚੁੱਕੇ ਆ ਤੇ ਅਗਲੇ ਸਾਲ ਤੱਕ ਉਮੀਦ ਆਪਾਂ ਉਹਨੂੰ ਕੰਪਲੀਟ ਕਰ ਲਾਂਗੇ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਦਿਓ। ਤੁਹਾਡੀਆਂ ਇੱਛਾਵਾਂ ਦੀ ਮੈਨੂੰ ਜ਼ਰੂਰਤ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਜਿਹੜਾ ਬੈਡਮਿੰਟਨ ਦਾ ਫਿਊਚਰ, ਉਸ ਨੂੰ ਪੰਜਾਬ ਦੀ ਧਰਤੀ ਤੋਂ ਵਧੀਆ ਪਲੇਅਰ ਜਿਹੜੇ ਪੈਦਾ ਕੀਤੇ ਜਾ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਪ੍ਰੋਜੈਕਟ ਆ, ਇਹਦੇ ਤੇ ਕਿੰਨਾ ਖਰਚਾ ਆਏਗਾ ਔਰ ਤੁਸੀਂ ਕਿਹਦੇ ਕਿਹਦੇ ਕੋਲੋਂ ਪਹਿਲਾਂ ਹੈਲਪ ਲਈ ਆ ਜਾਂ ਇਹਦੇ ਲਈ ਕੀ ਉਪਰਾਲੇ ਕੀਤੇ ਪਹਿਲਾਂ?
ਕੋਈ ਉਪਰਾਲਾ ਨਹੀਂ ਕੀਤਾ ਜੀ, ਨਾ ਕਿਸੇ ਤੋਂ ਹੈਲਪ ਲਈ ਆ। ਤਕਰੀਬਨ ਇੱਕ ਖੇਤ ਦੇ ਵਿੱਚ ਮੈਂ ਕਵਰ ਕੀਤਾ ਜਿਹੜਾ ਢਾਈ ਕਰੋੜ ਜਿਸ ਖੇਤ ਦੀ ਕੀਮਤ ਆ, ਕਾਫੀ ਦਿਨ ਮੈਂ ਪਹਿਲਾਂ ਲਿਆ ਸੀ। ਤੇ ਉੱਪਰ ਤੁਸੀਂ ਆਪ ਅੰਦਾਜ਼ਾ ਲਾ ਲਓ, ਮੈਂ ਆਪਣੇ ਮੂੰਹ ਤੋਂ ਕਹਿਣਾ ਨਹੀਂ ਚਾਹੁੰਦਾ ਵੀ ਇੰਨਾ ਖਰਚ ਹੋਏਗਾ, ਕਿਉਂਕਿ ਬਾਰਾਂ ਕੁ ਹਜ਼ਾਰ ਸਕੁਅਰ ਫੁੱਟ ਦਾ ਲੈਂਟਰ ਪੈ ਚੁੱਕਿਆ, ਹਜੇ ਛੇ ਹਜ਼ਾਰ ਸਕੁਅਰ ਫੁੱਟ ਦਾ ਲੈਂਟਰ ਇੱਕ ਹੋਰ ਪੈਣਾ ਹੈ।
ਵਾਹ ਜੀ, ਕਰੋੜਾਂ ਦਾ ਖਰਚਾ ਜੀ, ਕਰੋੜਾਂ ਦਾ ਖਰਚਾ ਆ।
ਹਾਂਜੀ ਜੀ ਜੀ ਹਾਂਜੀ ਹਾਂਜੀ।
ਸਰ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ।
ਪਰ ਮੈਂ ਆਪਣੀ ਜ਼ਿੰਦਗੀ ਦੀ ਜਿੰਨੀ ਬੀਤ ਚੁੱਕੀ ਆ, ਕਿਉਂਕਿ ਮੈਂ ਸੱਠ ਸਾਲ ਦਾ ਹੋ ਚੁੱਕਿਆ ਇਸ ਵੇਲੇ, ਆਹ ਲੱਗਦਾ ਬੇਸ਼ੱਕ ਨਹੀਂ, ਮੈਂ ਰਿਟਾਇਰਡ ਸਾਇੰਸ ਮਾਸਟਰ ਹਾਂ, ਕਿਉਂਕਿ ਇਨਕਮ ਦੇ ਸਾਧਨ ਵੀ ਘੱਟ ਗਏ ਆ ਹੁਣ।
ਕਿਆ ਬਾਤ ਆ, ਲੱਗਦੇ ਨਹੀਂ ਸਰ ਤੁਸੀਂ।
ਤੇ ਚਲੋ ਜਿੱਦਾਂ ਵੀ ਹੋਇਆ, ਔਖਾ ਸੌਖਾ ਹੋ ਕੇ ਆਪਾਂ ਇਹਨੂੰ ਜ਼ਰੂਰ ਕੰਪਲੀਟ ਕਰਾਂਗੇ। ਅਗਲੇ ਸਾਲ ਦੇ ਵਿੱਚ ਵੀ ਤੁਹਾਨੂੰ ਇੱਕ ਤੋਹਫਾ ਦਿਆਂਗੇ ਪੰਜਾਬ ਵਾਸੀਆਂ ਨੂੰ।
ਤੁਸੀਂ ਕਿਹੜੇ ਕਿਹੜੇ ਸਕੂਲ 'ਚ ਜੌਬ ਕੀਤੀ, ਕਿੱਥੇ ਕਿੱਥੇ?
ਮੈਂ ਕਈ ਸਕੂਲ ਦੇ ਵਿੱਚ ਜੌਬ ਕੀਤੀ ਆ। ਸਭ ਤੋਂ ਪਹਿਲਾਂ ਜਲੰਧਰ ਜ਼ਿਲ੍ਹਾ ਹੁੰਦਾ ਸੀ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਮੋਰੋਂ ਨੇੜੇ ਅਪਰਾ, ਉਸ ਤੋਂ ਬਾਅਦ ਗੌਰਮੈਂਟ ਹਾਈ ਸਕੂਲ ਗਰਚਾ ਤੇ ਮਿਡਲ ਸਕੂਲ ਕਾਹਲੋਂ ਵਿਖੇ ਮੈਂ ਉੱਥੋਂ ਰਿਟਾਇਰ ਹੋਇਆ, ਤੇਰਾਂ ਕੁ ਸਾਲ ਉੱਥੇ ਰਿਹਾ।
ਮੋਰੋਂ।
ਸਾਡੇ retired deputy D O sir Shri Chhotu Ram ji, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਜੀ।
ਜੀ ਜੀ, ਬਹੁਤ ਵਧੀਆ ਇਨਸਾਨ ਨੇ ਸਰ।
ਰਕੇਸ਼ ਜੀ ਬਹੁਤ ਵਧੀਆ ਬੈਡਮਿੰਟਨ ਪਲੇਅਰ, ਬੈਡਮਿੰਟਨ ਕੋਚ ਮਲਕੀਤ ਜੀ ਤੇ ਸਾਡੇ ਭਾਈ ਸਾਹਿਬ।
ਜੀ।
ਸੋ ਸਾਰਿਆਂ ਨੂੰ ਮੁਬਾਰਕਬਾਦ ਜੀ ਅੱਜ ਦੇ ਇਸ ਟੂਰਨਾਮੈਂਟ ਦੀ ਤੇ ਸਾਡੀਆਂ ਸ਼ੁਭ ਇੱਛਾਵਾਂ ਦੀ ਜ਼ਰੂਰਤ ਆ ਤਾਂ ਜੋ ਆਪਾਂ ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹ ਸਕੀਏ।
ਦੁਆ ਕਰਦੇ ਹਾਂ ਜੀ ਤੁਸੀਂ ਇਸ ਮਿਸ਼ਨ ਵਿੱਚ ਕਾਮਯਾਬ ਹੋਵੋ।
Thank you sir, thank you.
ਔਰ ਸਾਰੀ ਸੰਗਤ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਸਹਿਯੋਗ ਕਰਨ ਸਾਰੇ ਤਾਂ ਕਿ ਇਸ ਸ਼ੁਭ ਕੰਮ ਨੂੰ ਨੇਪਰੇ ਚਾੜ੍ਹਿਆ ਜਾ ਸਕੇ। Thank you very much ਜੀ।
Okay, thank.
B R sports academy Mehndipur ਦਾ ਹੋਣਹਾਰ ਬੱਚਾ ਚਰਨਜੀਤ ਅੰਡਰ ਤੇਰਾਂ ਚ ਅੱਜ ਨਵਾਂ ਸ਼ਹਿਰ ਬੈਡਮਿੰਟਨ ਸਟੇਡੀਅਮ 'ਚ ਸੈਕੰਡ ਮੈਚ ਹੈ। ਪਹਿਲਾ ਬਾਈ ਨੂੰ ਮਿਲਿਆ ਸੀ, ਸੈਕੰਡ ਮੈਚ ਚੱਲ ਰਿਹਾ ਹੈ। ਚਰਨਜੀਤ, B R sports academy Mehndipur.
Next match court one, Gagan Chaudhary Jalandhar.
ਇਹ ਮੈਚ ਹੋ ਰਿਹਾ ਜੀ ਜਲੰਧਰ ਅਤੇ ਮਹਿੰਦੀਪੁਰ ਬੀ ਆਰ ਸਪੋਰਟਸ ਅਕੈਡਮੀ ਚੰਨੀ। ਪਹਿਲਾ ਸੈੱਟ ਚੰਨੀ ਜਿੱਤ ਗਿਆ, ਪਹਿਲਾ ਸੈੱਟ ਜਿੱਤ ਗਿਆ, ਤਾੜੀਆਂ ਮਾਰ ਦਿਓ। ਦੂਸਰਾ ਸੈੱਟ ਜਲੰਧਰ।
सभी ध्यान दें, जो भी मैचेस चल रहे हैं चल रहे हैं
ਜਲੰਧਰ ਮਹਿੰਦੀਪੁਰ ਬੀ ਆਰ ਸਪੋਰਟਸ ਅਕੈਡਮੀ ਦਾ ਦੂਸਰਾ ਸੈੱਟ ਸ਼ੁਰੂ ਹੋ ਗਿਆ।
और पेयर्स
ਚੰਨੀ, ਚਰਨਜੀਤ ਚੰਨੀ, B R sports academy Mehndipur.
Reporting या इंक्वायरी के लिए टेबल पर आए। सभी से रिक्वेस्ट चलने लगे हैं, तो कृपया करके उसी के हिसाब से हम अपने आप प्लेयर्स को यहाँ पर टेबल पे ना आए। मायरा अरोड़ा जलंधर, पवनी Jammu, report to referee table. Reet Soe, Jalandhar. Sania, Mukandpur.
Charanjit, B R sports academy ਜੇਤੂ ਕਰਾਰ ਹੋਣ ਵਾਲੇ ਆ। ਦੂਸਰਾ ਸੈੱਟ ਚੱਲ ਰਿਹਾ। ਮੈਚ ਪੁਆਇੰਟ ਆ ਗਿਆ ਜੀ। ਲਓ ਜੀ, ਜਿੱਤ ਗਿਆ ਚੰਨੀ ਸਾਡਾ। ਤਾੜੀਆਂ, ਤਾੜੀਆਂ। ਬੀਆਰ ਸਪੋਰਟਸ ਅਕੈਡਮੀ ਦਾ ਚਰਨਜੀਤ ਅੰਡਰ ਤੇਰਾਂ ਜਿੱਤ ਗਿਆ ਜੀ ਮੈਚ। ਨਿਰਵੈਰ ਬੱਧਣ, ਬੀਆਰ ਸਪੋਰਟਸ ਅਕੈਡਮੀ ਮਹਿੰਦੀਪੁਰ ਦਾ ਦੂਜਾ ਮੈਚ ਸ਼ੁਰੂ ਹੋ ਗਿਆ। ਇਹ ਮਹਿੰਦੀਪੁਰ ਤੇ ਮੋਹਾਲੀ ਦਾ ਮੈਚ ਹੈ। ਪਹਿਲਾਂ ਚਰਨਜੀਤ ਨੇ ਜਲੰਧਰ ਦੇ ਬੱਚੇ ਨੂੰ ਹਰਾਇਆ।
Sehgal. Yatharth Sehgal, Amritsar, report to referee table.
Drop.
Yatharth Sehgal. Yatharth Yatharth Sehgal, Amritsar. Yatharth Sehgal, Amritsar.
है कि शेड्यूल लगभग two hours plus.
Under fifteen Mahesh Sallan, B R sports academy ਪਿੰਡ ਮਹਿੰਦੀਪੁਰ ਦਾ ਅੱਜ ਨਵਾਂ ਸ਼ਹਿਰ ਬੈਡਮਿੰਟਨ ਹਾਲ ਵਿੱਚ ਸਿਲਵਰ ਜੁਬਲੀ ਪੱਚੀਵਾਂ ਟੂਰਨਾਮੈਂਟ ਉਹਦੇ ਵਿੱਚ ਭਾਗ ਲੈ ਰਹੀ ਹੈ ਬੈਡਮਿੰਟਨ ਦੇ ਵਿੱਚ B R sports academy Mehndipur ਵੱਲੋਂ। ਮਹੇਸ਼ ਸੱਲਣ ਦਾ ਮੈਚ ਸ਼ੁਰੂ ਹੋ ਗਿਆ। Mahesh Sallan, under fifteen, B R sports academy. Under fifteen Keshav Baddan, B R sports academy ਪਿੰਡ ਮਹਿੰਦੀਪੁਰ ਵੱਲੋਂ ਨਵਾਂ ਸ਼ਹਿਰ ਬੈਡਮਿੰਟਨ ਸਟੇਡੀਅਮ 'ਚ ਰੇਸ਼ਮ ਸਿੰਘ ਥਿਆੜਾ ਦੀ ਯਾਦ ਵਿੱਚ ਪੱਚੀਵਾਂ ਸਿਲਵਰ ਜੁਬਲੀ ਬੈਡਮਿੰਟਨ ਟੂਰਨਾਮੈਂਟ ਕਰਵਾਇਆ ਜਾ, ਵਿੱਚ ਬੀ ਆਰ ਸਪੋਰਟਸ ਅਕੈਡਮੀ ਦੇ ਬੱਚੇ ਭਾਗ ਲੈ ਰਹੇ ਆ। ਕੇਸ਼ਵ ਬੱਧਨ ਦਾ ਮੈਚ ਚੱਲ ਰਿਹਾ ਅੰਡਰ ਪੰਦਰਾਂ।
Isha Baddan, D R Sports Academy Mehndipur, under fifteen.